ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਿੰਡ ਰਾਣੀ ਵਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ। ਉੱਥੇ ਵੱਡੀ ਗਿਣਤੀ ਵਿੱਚ ਇਕੱਤਰ ਹੋਏ ਕਿਸਾਨਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਕਿਹਾ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਅਤੇ ਡੱਬਵਾਲੀ ਬਾਰਡਰ ਤੇ ਕਿਸਾਨਾਂ ਵੱਲੋਂ ਜੋ ਮੋਰਚਾ ਲਗਾਇਆ ਗਿਆ ਹੈ, ਉਸ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ ਤਾਂ ਕਿ ਸੈਂਟਰ ਸਰਕਾਰ ਨੂੰ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਮਜਬੂਰ ਕੀਤਾ ਜਾਵੇ। ਉਹਨਾਂ ਕਿਹਾ ਕਿ ਸਿੱਧੂਪੁਰ ਜਥੇਬੰਦੀ ਹੀ ਕਿਸਾਨਾਂ ਮਜ਼ਦੂਰਾਂ ਦੇ ਹਿੱਤਾਂ ਦੀ ਗੱਲ ਕਰਦੀ ਹੈ। ਜਦ ਉਹਨਾਂ ਨੂੰ ਪਹਿਲਾਂ ਦਿੱਲੀ ਬਾਰਡਰ ਤੇ ਲਗਾਏ ਮੋਰਚੇ ਨੂੰ ਚੁੱਕਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਸਾਡੀ ਜਥੇਬੰਦੀ ਮੋਰਚੇ ਨੂੰ ਨਹੀਂ ਚੁੱਕਣਾ ਚਾਹੁੰਦੀ ਸੀ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਸਾਰੀਆਂ ਮੰਗਾਂ ਲਾਗੂ ਕਰਵਾ ਕੇ ਕੇਂਦਰ ਤੋਂ ਕਾਨੂੰਨ ਬਣਵਾ ਕੇ ਹੀ ਮੋਰਚਾ ਸਮਾਪਤ ਕੀਤਾ ਜਾਵੇ, ਪਰ ਦੂਜੀਆਂ ਜਥੇਬੰਦੀਆਂ ਨੇ ਕਾਹਲ ਕਰਕੇ ਮੋਰਚੇ ਨੂੰ ਸਸਪੈਂਡ ਕਰ ਦਿੱਤਾ। ਉਹਨਾਂ ਕਿਹਾ ਕਿ ਸਾਨੂੰ ਮੋਦੀ ਦੇ ਜਿੱਤਣ ਹਾਰਨ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਰਕਾਰ ਕੋਈ ਵੀ ਆ ਜਾਵੇ, ਸਾਡੀਆਂ ਮੰਗਾਂ ਲਾਗੂ ਨਾ ਕਰੇਗੀ ਤਾਂ ਸਾਡਾ ਸੰਘਰਸ਼ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਉਹਨਾਂ ਕਿਹਾ ਕਿ ਇਸ ਵਾਰ ਬੀਜੇਪੀ ਕੋਲ ਬਹੁਮਤ ਨਹੀਂ ਹੈ ਅਤੇ ਉਹ ਛੋਟੀਆਂ ਪਾਰਟੀਆਂ ਦੇ ਸਹਾਰੇ ਚੱਲ ਰਹੀ ਹੈ, ਇਸ ਲਈ ਉਹ ਪਹਿਲਾਂ ਵਾਂਗੂ ਤਾਨਾਸ਼ਾਹ ਨਹੀਂ ਬਣ ਸਕਦੀ। ਉਹਨਾਂ ਹਰ ਪਿੰਡ ਵਿੱਚੋਂ ਟਰਾਲੀਆਂ ਲਿਜਾ ਕੇ ਮੋਰਚੇ ਵਿੱਚ ਖੜਾਉਣ ਦੀ ਬੇਨਤੀ ਕੀਤੀ। ਉਹਨਾਂ ਬੜੇ ਬੜੇ ਵਿਸਥਾਰ ਨਾਲ ਨਿੱਘਰਦੀ ਜਾ ਰਹੀ ਕਿਸਾਨੀ ਬਾਰੇ ਇਕੱਤਰ ਹੋਏ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਲੋਕਾਂ ਨੂੰ ਤੋਂ ਹੱਥ ਖੜ੍ਹੇ ਕਰਵਾ ਕੇ ਮੋਰਚੇ ਵਿੱਚ ਸ਼ਾਮਲ ਹੋਣ ਦੀ ਹਾਮੀ ਭਰਵਾਈ। ਲੋਕਾਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਸਰਦਾਰ ਡੱਲੇਵਾਲ ਦੇ ਵਿਚਾਰ ਸੁਣੇ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਮੋਰਚੇ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਲ ਹੋਣਗੇ। ਸਰਦਾਰ ਡੱਲੇਵਾਲ ਦੇ ਭਾਸ਼ਣ ਤੋਂ ਪਹਿਲਾਂ ਸਰਦਾਰ ਸੁਖਦੇਵ ਸਿੰਘ ਬੂੜਾ ਗੁੱਜਰ, ਪ੍ਰਧਾਨ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਨੇ ਵੀ ਸੰਬੋਧਨ ਕੀਤਾ।
ਜਿਹੜਾ ਇਹ ਛੋਟੇ ਵਰਗ ਨੂੰ ਗੁੰਮਰਾਹ ਕਰਕੇ ਸਰਕਾਰ ਇਹ ਗੱਲ ਕਹਿ ਰਹੀ ਹੈ ਵੀ ਇਹਨਾਂ ਨੂੰ ਰੋਟੀ ਤੋਂ ਗੁਜ਼ਾਰਾ ਕਰਨਾ ਔਖਾ। ਜੇਕਰ ਸਾਨੂੰ ਹਜ਼ਾਰ ਰੁਪਏ ਸਰਕਾਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਭਾਅ ਦੇਵੇ ਤੇ ਸਾਨੂੰ ਪੰਦਰਾਂ ਸੌ ਰੁਪਇਆ ਮਿਲਦਾ ਹੈ, ਤੇ ਫਿਰ ਸਾਨੂੰ ਹਜ਼ਾਰ ਦੇ ਵਿੱਚ ਕੀ ਸਮਰੱਥਾ? ਅੱਜ ਉਹ ਚਾਰ ਸੌ ਰੁਪਏ ਨੂੰ ਦੇ ਕੇ ਤੇ ਤੀਹ ਚਾਲੀ ਰੁਪਏ ਆਟਾ ਖਰੀਦਦਾ ਤੇ ਹਜ਼ਾਰ ਰੁਪਏ ਦਿਹਾੜੀਆਂ ਨੂੰ ਆਟਾ ਖਰੀਦਣਾ ਕੀ ਔਖਾ? ਸਮੁੱਚੇ ਕਰਜ਼ੇ ਦੀ ਗੱਲ ਚੱਲਦੀ ਹੈ। ਜੇਕਰ ਵਿੱਦਿਆ ਦੀ ਗੱਲ ਕਰੀਏ ਤਾਂ ਵਿੱਦਿਆ ਦੀ ਵੀ ਗੱਲ ਇਹ ਆ ਵੀ ਜਿੰਨਾ ਓਨੀ ਗਰੀਬ ਆਦਮੀ ਨੂੰ ਲੋੜ ਹੈ, ਓਨੀ ਅਮੀਰ ਨੂੰ ਲੋੜ ਹੈ। ਸਿਹਤ ਸਹੂਲਤਾਂ ਜਿਹੜੀਆਂ ਸਾਡੀਆਂ ਨੇ, ਉਹ ਵੀ ਸਾਨੂੰ ਬਰਾਬਰ ਲੋੜ ਹੈ। ਪਰ ਹੋ ਕੀ ਰਿਹਾ? ਹੋ ਤਾਂ ਇਹ ਰਿਹਾ ਵੀ ਜਿਹੜਾ ਇੱਕ ਵਾਰੀ ਐਮਐਲਏ ਬਣ ਜਾਂਦਾ, ਉਹ ਸਾਰੀ ਉਮਰ ਦਾ ਉਹਦਾ ਇਲਾਜ, ਉਹਨੂੰ ਪੈਨਸ਼ਨ, ਉਹਨੂੰ ਸਾਰਾ ਕੁਝ ਫਰੀ। ਜੇ ਉਹ ਪੰਜ
ਅਸੀਂ ਇਹ ਮੀਟਿੰਗਾਂ ਵੈਸੇ ਸਮੇਂ ਦੀ ਲੋੜ ਇਹ ਸੀ ਸਾਨੂੰ ਕਿ ਪੰਜਾਬ ਹਰਿਆਣੇ ਦੇ ਵਿੱਚ ਅੰਦੋਲਨ ਬਹੁਤ ਐਕਟਿਵ ਹੈ, ਬਾਹਰਲੀਆਂ ਸਟੇਟਾਂ ਦੇ ਵਿੱਚ ਇਹ ਮੀਟਿੰਗਾਂ ਹੋਣੀਆਂ ਚਾਹੀਦੀਆਂ ਸੀ, ਲੇਕਿਨ ਸਾਨੂੰ ਇਹ ਮੀਟਿੰਗਾਂ ਇੱਥੇ ਇਸ ਲਈ ਕਰਨੀਆਂ ਪੈ ਰਹੀਆਂ ਨੇ ਕਿ ਜਿਸ ਤਰ੍ਹਾਂ ਦਾ ਰਾਜਨੀਤੀ ਦੇ ਅੰਦਰ ਬਦਲਾਅ ਆਇਆ ਤੇ ਜਿਸ ਤਰ੍ਹਾਂ ਦੀ ਅੰਦੋਲਨ ਦੀ ਨਵੀਂ ਦਿਸ਼ਾ ਨੂੰ ਲੈ ਕੇ ਜਾਣ ਦੀ ਲੋੜ ਮਹਿਸੂਸ ਕਰਦੇ ਹਾਂ, ਉਹਦੇ ਚੋਂ ਇਹ ਲੱਗਿਆ ਕਿ ਅਸੀਂ ਜ਼ੋਰ ਦੇ ਕੇ ਪਿੰਡ ਪਿੰਡ ਹਰ ਥਾਂ ਤੇ ਸਾਡੀ ਮੀਟਿੰਗ ਹੋਵੇ, ਲੋਕਾਂ ਨੂੰ ਪਤਾ ਲੱਗੇ ਕਿ ਅੰਦੋਲਨ ਕਿਹੜੇ ਦੌਰ 'ਚ ਹੈ। ਆਪਾਂ ਵੱਡੀ ਗਿਣਤੀ ਸਾਡੀ ਕਿਸਾਨੀ ਹੈ, ਜਿਨ੍ਹਾਂ ਦੀ ਖਾਤਰ ਲੜ ਰਹੇ ਉਹ ਘਰਾਂ 'ਚ ਬੈਠੇ ਤੇ ਲੜਾਈ ਉਹਨਾਂ ਦੀ ਹੈ। ਮੈਂ ਬਾਹਰ ਜਦੋਂ ਆਇਆ ਹੈ, ਨੌਜਵਾਨ ਜਿਹੜੀ ਗੱਲ ਕਹਿ ਰਿਹਾ ਸੀ ਕਿ ਜ਼ਮੀਨ ਬਾਹਰ ਚਿਰ ਨਹੀਂ ਰਹਿਣੀ, ਸਿਰਫ ਲੜਾਈ ਜ਼ਮੀਨ ਬਚਾਉਣ ਦੀ ਹੈ। ਦੋਸਤੋ, ਕਿਸਾਨ ਜਮਾਤ ਨੂੰ ਕਿਵੇਂ ਜਿਉਂਦਾ ਰੱਖਿਆ ਜਾ ਸਕਦਾ ਇਸ ਧਰਤੀ ਤੇ, ਲੜਾਈ ਇਹ ਹੈ। ਪਾਲਿਸੀਆਂ ਨੀਤੀਆਂ ਜੋ ਘੜੀਆਂ ਜਾ ਰਹੀਆਂ ਨੇ ਉਹ ਨੇ ਤੇ ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਇੱਕ ਜਦੋਂ ਨੌਜਵਾਨ ਗੱਲ ਕਰਦਾ ਸੀ, ਉਹਦੇ ਵਿੱਚ ਇੱਕ ਗੱਲ ਆਈ ਸੀ ਕਿ ਜਦੋਂ ਵੱਡਾ ਹਿੱਸਾ ਜ਼ਮੀਨ ਅਕਵਾਇਰ ਕਰ ਲਈ ਜਾਂ ਉਹਨਾਂ ਨੇ ਆਪਣੇ ਕਬਜ਼ੇ 'ਚ ਬੈਂਕਾਂ ਦੇ ਥਰੂ ਲੈ ਲਈ, ਤੇ ਜੇ ਕੋਈ
ਪ੍ਰਧਾਨ ਜੀ, ਜਦੋਂ ਤੁਸੀਂ ਦਿੱਲੀ ਮੋਰਚਾ ਸ਼ੁਰੂ ਕੀਤਾ ਸੀ ਤੇ ਉਦੋਂ ਪਹਿਲਾਂ ਇਕੱਤੀ ਜਥੇਬੰਦੀਆਂ ਹੁੰਦੀਆਂ ਸੀ, ਉਸ ਤੋਂ ਬਾਅਦ ਵੱਧਦੀਆਂ ਵੱਧਦੀਆਂ ਪਤਾ ਨਹੀਂ ਕਿੰਨੀਆਂ ਕੁ ਬਣ ਗਈਆਂ। ਬਸ ਸੰਯੁਕਤ ਮੋਰਚਾ ਸਾਰਾ ਇਕੱਠਾ ਹੁੰਦਾ ਸੀ ਤੇ ਤੁਸੀਂ ਜਿੱਤ ਕੇ ਵੀ ਘਰੇ ਆਏ ਸੀ। ਹੁਣ ਤੁਸੀਂ ਆਪ ਹੀ ਕਿਹਾ ਤੇ ਪਹਿਲੇ ਬੁਲਾਰਿਆਂ ਨੇ ਕਿਹਾ ਕਿ ਦਸ ਬੰਦੇ ਇਕੱਠੇ ਹੋ ਜਾਂਦੇ ਆ ਤੇ ਉਹ ਆਪਦੀ ਯੂਨੀਅਨ ਬਣਾ ਲੈਂਦੇ ਆ। ਇਹ ਮਤਲਬ ਨਾਲੇ ਇੱਕ ਦੂਜੇ ਨੂੰ ਸਾਡੀ ਪ੍ਰੈਸ ਦੇ ਸਾਹਮਣੇ ਵੀ ਪੂਰਾ ਭੰਡਦੇ ਆ ਤੇ ਕੱਟਦੇ ਆ ਵੀ ਆਹ ਕਾਮਰੇਡ ਆ, ਫਲਾਨੇ ਆ ਤੇ ਆ ਜੀ ਆ ਡੱਲੇਵਾਲ ਤਾਂ ਆਰ ਐਸ ਐਸ ਦਾ ਬੰਦਾ ਹੈ, ਦੂਜਾ ਜੀ ਪੈਸੇ ਖਾ ਗਿਆ। ਇਹਦੇ ਨਾਲ ਜਿਹੜਾ ਦੁਸ਼ਮਣ ਹੈ ਤੁਹਾਡਾ ਮੋਦੀ ਹੈ, ਉਹ ਮਜ਼ਬੂਤ ਨਹੀਂ ਹੁੰਦਾ?
ਦੇਖੋ, ਸਵਾਲ ਇਹ ਹੈ ਕਿ ਸਾਨੂੰ ਸੱਚਾਈ ਤੋਂ ਦੂਰ ਅਸੀਂ ਨਹੀਂ ਜਾ ਸਕਦੇ। ਦੋਨੋਂ ਪਾਸੇ ਸੱਚਾਈ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਦੁਸ਼ਮਣ ਨੂੰ ਵੀ ਤਾਕਤ ਮਿਲਦੀ ਹੈ, ਪਰ ਜਿਹੜਾ ਸਾਡੇ ਅੰਦਰ ਬੈਠਾ ਦੁਸ਼ਮਣ ਹੈ ਉਹਨੂੰ ਵੀ ਤਾਂ ਸਾਨੂੰ ਪਰਖਣਾ ਤੇ ਪਛਾਣਨਾ ਪੈਣਾ ਨਾ। ਮੈਂ ਕਿਉਂ ਕਹਿ ਰਿਹਾ ਗੱਲ ਇਹ, ਅਸੀਂ ਪਿੱਛੇ ਲੜਾਈ ਲੜੀ,
ਅਸੀਂ ਉਦੋਂ ਇਸ ਗੱਲ ਤੇ ਜ਼ੋਰ ਦਿੰਦੇ ਰਹੇ ਹਾਂ ਕਿ ਬਈ ਯੂਪੀ ਦੀ ਇਲੈਕਸ਼ਨ ਲੜਨੀ ਬੀਜੇਪੀ ਲਈ ਇੱਕ ਬਹੁਤ ਵੱਡਾ ਚੈਲੰਜ ਹੈ। ਉਸ ਅੰਦੋਲਨ ਨੂੰ ਓਨਾ ਦੇਰ ਤੱਕ ਜਾਰੀ ਰੱਖਣਾ ਸਾਡੇ ਲਈ ਬਹੁਤ ਜ਼ਰੂਰੀ ਹੈ, ਬੜੀ ਮਹੱਤਤਾ ਰੱਖੇਗਾ। ਅਗਰ ਅਸੀਂ ਇੱਕ ਵਾਰੀ ਯੂਪੀ ਦੇ ਵਿੱਚੋਂ ਬੀਜੇਪੀ ਨੂੰ ਸੱਟ ਮਾਰ ਜਾਂਦੇ ਹਾਂ ਤਾਂ ਬੀਜੇਪੀ ਸਾਡੀਆਂ ਸਾਰੀਆਂ ਮੰਗਾਂ ਮੰਨਣ ਲਈ ਮਜਬੂਰ ਹੋਏਗੀ। ਲੇਕਿਨ ਹੋਇਆ ਕਿ ਸਾਡੇ ਵੀਰਾਂ ਨੇ ਉਸ ਵੇਲੇ ਅੰਦੋਲਨ ਨੂੰ ਚੱਕ ਕੇ ਇੱਥੋਂ ਭੱਜੇ, ਔਰ ਉਹ ਇਕੱਲਾ ਚੱਕ ਕੇ ਨਹੀਂ ਭੱਜੇ, ਦੁਬਾਰਾ ਅਸੀਂ ਅੰਦੋਲਨ ਲੜਨ ਦੀ ਤਿਆਰੀ ਕਰਦੇ ਰਹੇ। ਅਸੀਂ ਲੜਾਈ ਲੜਨ ਨੂੰ ਹਿੰਮਤ ਕੀਤੀ ਕਿ ਲੜੀਏ, ਉਹਦੇ ਵਿੱਚ ਕੋਈ ਬਾਂਹ ਨਹੀਂ ਫੜਾਈ। ਅਖੀਰ ਸਾਨੂੰ ਲੜਨਾ ਸ਼ੁਰੂ ਕੀਤਾ, ਰੱਜ ਕੇ ਸਾਨੂੰ ਬਦਨਾਮ ਕੀਤਾ, ਸਾਨੂੰ ਇਹ ਕਿਹਾ ਕਿ ਆਰਐਸਐਸ ਦੇ ਨੇ। ਹੁਣ ਜਿਹੜਾ ਤੁਹਾਡੀ ਇਹ ਗੱਲ ਮੈਂ ਕਰਦਾ ਜਵਾਬ ਦਿੰਦਾ ਕਿ ਅੱਜ ਲੋਕਾਂ ਨੇ ਇਸ ਅੰਦੋਲਨ ਨੇ ਸਪਸ਼ਟ ਕਰਤਾ ਕਿ ਅਸੀਂ ਆਰਐਸਐਸ ਜਾਂ ਬੀਜੇਪੀ ਹਾਂ ਜਾਂ ਆਮ ਆਦਮੀ ਪਾਰਟੀ ਕੀ ਹਾਂ। ਅਸੀਂ ਕਲੀਅਰ ਹੋ ਗਿਆ ਕਿ ਅਸੀਂ ਕਿਸੇ ਨੂੰ ਨਹੀਂ ਕਿਹਾ ਵੋਟ ਫਲਾਣੇ ਨੂੰ ਪਾਓ, ਲੇਕਿਨ ਹਾਲਾਤ ਜੋ ਪੈਦਾ ਹੋਏ ਸੱਤਾਧਾਰੀ ਧਿਰਾਂ ਨੇ, ਉਹਨਾਂ ਦੇ ਉੱਤੇ ਲੋਕਾਂ ਨੇ ਆਪਦੀ ਅਵੇਅਰਨੈਸ ਦੇ ਨਾਲ ਵੋਟ ਦਿੱਤੀ, ਜਿਹਦੇ ਵਿੱਚੋਂ ਅਸੀਂ ਅਸੀਂ ਇੱਕ ਬਹੁਤ ਵੱਡੀ ਪ੍ਰਾਪਤੀ ਇਹ ਕੀਤੀ ਹੈ ਕਿ ਦੇਸ਼ ਦਾ ਲੋਕਤੰਤਰ ਨੂੰ ਬਚਾਉਣ ਦੇ ਵਿੱਚ ਵੱਡੀ ਭੂਮਿਕਾ ਇਸ ਮੋਰਚੇ ਦੀ, ਸੰਵਿਧਾਨ ਨੂੰ ਬਚਾਉਣ ਦੇ ਵਿੱਚ ਵੱਡੀ ਭੂਮਿਕਾ ਇਸ ਮੋਰਚੇ ਦੀ, ਸਾਡੇ ਲੋਕਾਂ ਦਾ ਨੂੰ ਈਡੀ ਦੇ ਦਬਾਅ ਚੋਂ ਬਾਹਰ ਕੱਢਣ ਦੇ ਵਿੱਚ ਇੱਕ ਵੱਡੀ ਭੂਮਿਕਾ ਇਸ ਮੋਰਚੇ ਦੀ। ਜਿਹੜਾ ਇਹ ਕਹਿੰਦੇ ਸੀਗੇ ਕਿ ਬਹੁਤ ਛੇਤੀ ਅਗਰ ਮੋਦੀ ਦੁਬਾਰਾ ਆ ਗਿਆ ਤਾਂ ਇੱਥੇ ਰਿਜ਼ਰਵੇਸ਼ਨ ਖਤਮ ਹੋ ਜੂਗੀ, ਉਹ ਜਿਹੜੀ ਤਲਵਾਰ ਲਟਕਦੀ ਸੀ ਉਹ ਤਲਵਾਰ ਵੀ ਪਾਸੇ ਕੀਤੀ ਇਸ ਮੋਰਚੇ ਨੇ। ਸੋ ਇਹ ਪ੍ਰਾਪਤੀਆਂ ਨੇ ਇਸ ਮੋਰਚੇ ਦੀਆਂ, ਔਰ ਇਹ ਮੋਰਚਾ ਤਾਂ ਹੀ ਪ੍ਰਾਪਤੀ ਕਰ ਸਕਿਆ ਕਿ ਇਸ ਮੋਰਚੇ ਨੂੰ ਅਸੀਂ ਇੱਕ ਪਾਸੇ ਚੋਣਾਂ ਦਾ ਦੌਰ ਚੱਲਦਾ ਸੀ, ਇੱਕ ਪਾਸੇ ਅਸੀਂ ਲੜਾਈ ਜਾਰੀ ਰੱਖੀ। ਜੇ ਅਸੀਂ ਲੜਾਈ ਕਮਜ਼ੋਰ ਕਰਕੇ ਇਹਨੂੰ ਇੱਥੋਂ ਪੱਟ ਲੈਂਦੇ ਤਾਂ ਹੋ ਸਕਦਾ ਹੈ ਮੁੜ ਦੁਬਾਰਾ ਮੋਦੀ ਵੀ ਬੜੇ ਸਟਰੋਂਗ ਹੋ ਕੇ ਆਉਂਦਾ ਔਰ ਸਾਡੇ ਮੁੱਦੇ ਵੀ ਲਟਕ ਜਾਂਦੇ। ਸੋ ਇਸ ਕਰਕੇ ਲੜਾਈ ਜਿਹੜੀ ਲੜੀ ਜਾ ਰਹੀ ਹੈ ਬੜੀ ਮਜ਼ਬੂਤੀ ਨਾਲ ਲੜੀ ਜਾ ਰਹੀ ਹੈ, ਪੂਰੇ ਭਾਰਤ ਦੇ ਵਿੱਚ ਲੜੀ ਜਾ ਰਹੀ ਹੈ। ਤੁਸੀਂ ਦੇਖਿਆ ਤਾਮਿਲਨਾਡੂ ਦੇ ਵਿੱਚ ਅਸੀਂ ਰੇਲ ਰੋਕੋ ਦਾ ਸੁਨੇਹਾ ਦਿੱਤਾ, ਤਾਮਿਲਨਾਡੂ ਦੇ ਵਿੱਚ ਇਕਵੰਜਾ ਥਾਵਾਂ ਤੇ ਰੇਲ ਰੁਕੀ। ਯੂਪੀ ਦੇ ਵਿੱਚ ਕਦੇ ਰੇਲ ਨਹੀਂ ਰੁਕੀ ਸੀ, ਲੇਕਿਨ ਐਤਕੀ ਯੂਪੀ 'ਚ ਵੀ ਰੇਲ ਰੁਕੀ। ਹਰਿਆਣੇ ਦੇ ਵਿੱਚ ਭਾਵੇਂ ਐਮਰਜੈਂਸੀ ਵਰਗੇ ਹਾਲਾਤ ਸੀ, ਹਰਿਆਣੇ 'ਚ ਵੀ ਰੇਲ ਰੁਕੀ, ਰਾਜਸਥਾਨ 'ਚ ਵੀ ਲੋਕਾਂ ਨੇ ਰੇਲ ਰੋਕੀ, ਔਰ ਬਹੁਤ ਸਾਰੇ ਉਹਨਾਂ ਥਾਵਾਂ ਤੋਂ ਬੀਜੇਪੀ ਨੂੰ ਹਾਰ ਦਾ ਸਾਹਮਣਾ ਪਿਆ ਕਰਨਾ ਪਿਆ ਜਿੱਥੇ ਜਿੱਥੇ ਕਿਸਾਨਾਂ ਨਾਲ ਧੱਕਾ ਕੀਤਾ ਇਹਨਾਂ ਨੇ। ਸੋ ਇਸ ਕਰਕੇ ਇਸ ਮੋਰਚੇ ਦੀ ਮਹੱਤਤਾ ਛੋਟੀ ਨਹੀਂ ਹੈ। ਠੀਕ ਹੈ, ਆਈਡੀਓਲੋਜੀ ਹੈ, ਹਰ ਇੱਕ ਦੀ ਆਪਣੀ ਆਪਣੀ ਆਈਡੀਓਲੋਜੀ ਹੈ। ਉਹ ਸਾਡੇ ਮੁਤਾਬਕ ਲੜਨਾ ਨਹੀਂ ਚਾਹੁੰਦੇ, ਉਹ ਕਿਸੇ ਆਪਦੀ ਥਿਉਰੀ ਦੇ ਮੁਤਾਬਕ ਲੜਨਾ ਚਾਹੁੰਦੇ ਨੇ, ਉਹ ਲੜਨ, ਕੋਈ ਦਿੱਕਤ ਨਹੀਂ। ਸਾਨੂੰ ਕਿਹੜਾ ਉਹਨਾਂ ਨਾਲ ਕੋਈ ਵਿਚਾਰਿਆਂ ਨਾਲ ਸਾਡੀ ਕੋਈ ਲੜਾਈ ਹੈ, ਸਾਡੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ। ਉਹ ਆਪਦੇ ਪੱਖ ਤੋਂ ਆਪਦੀ ਲੜਾਈ ਨੂੰ ਹੋਰ ਕਿਸੇ ਰੂਪ 'ਚ ਲੜ ਸਕਦੇ ਨੇ, ਲੜਨਾ ਚਾਹੀਦਾ।
ਡੱਲੇਵਾਲ ਸਾਹਿਬ, ਸੰਯੁਕਤ ਕਿਸਾਨ ਮੋਰਚੇ ਨੇ, ਕਿਸਾਨਾਂ ਨੇ ਬਹੁਤ ਜ਼ੋਰ ਲਾਇਆ ਸੀਗਾ ਕਿ ਸੈਂਟਰ ਦੇ ਵਿੱਚ ਸਰਕਾਰ ਮੋਦੀ ਦੀ ਨਾ ਬਣੇ।
ਸਰਕਾਰ ਤਾਂ ਸ- ਸੈਂਟਰ ਦੇ ਵਿੱਚ ਫਿਰ ਮੋਦੀ ਦੀ ਬਣ ਗਈ ਹੈ। ਜਿਵੇਂ ਆਪਣੀਆਂ ਪਹਿਲਾਂ ਮੰਗੀਆਂ ਮੰਗਾਂ ਸੀਗੀਆਂ ਆਪਣੀਆਂ, ਪਹਿਲਾਂ ਆਪਾਂ ਦਿੱਲੀ ਦੇ ਵਿੱਚ ਮੋਰਚੇ ਲਾਏ ਸੀਗੇ। ਜੇ ਮੋਦੀ ਨੇ ਹੁਣ ਵੀ ਆਪਣੇ ਪੰਜਾਂ ਸਾਲਾਂ ਦੇ ਵਿੱਚ ਆਪਣੀਆਂ ਮੰਗਾਂ ਨਾ ਮੰਨੀਆਂ, ਕਿ ਦੁਬਾਰਾ ਫਿਰ ਆਪਾਂ ਦਿੱਲੀ ਵਿੱਚ ਮੋਰਚੇ ਲਾਵਾਂਗੇ?
ਜਦੋਂ ਤੱਕ ਕਿਸਾਨ ਤੇ ਕਿਸਾਨ ਦੀਆਂ ਸਮੱਸਿਆਵਾਂ ਰਹਿਣਗੀਆਂ, ਸਰਕਾਰ ਕੋਈ ਆਵੇ, ਮੋਰਚੇ ਉਦੋਂ ਤੱਕ ਲੱਗਦੇ ਰਹਿਣਗੇ। ਰਹੀ ਗੱਲ ਤੁਸੀਂ ਕਿਹਾ ਕਿ ਮੋਦੀ, ਐਸਕੇਐਮ ਨੇ ਬੜਾ ਜ਼ੋਰ ਲਾਇਆ ਕਿ ਮੋਦੀ ਨਾ ਆਵੇ। ਪਹਿਲੀ ਤਾਂ ਗੱਲ ਹੈ ਕਿ ਇਸ ਭੁਲੇਖੇ ਚੋਂ ਨਿਕਲਣ ਦੀ ਲੋੜ ਹੈ ਕਿ ਮੋਦੀ ਆਵੇ ਜਾਂ ਇੰਦਰਾ ਗਾਂਧੀ ਆਵੇ, ਕੋਈ ਆਵੇ, ਜਿਸ ਤਾਕਤ ਦੇ ਵਿੱਚੋਂ, ਜਿਸ ਬਹੁਮਤ ਦੇ ਨਾਲ, ਜਿਸ ਹੰਕਾਰ ਦੇ ਨਾਲ ਪਿਛਲਾ ਟਰਮ ਉਹਨਾਂ ਨੇ ਨਿਭਾਈ, ਇਕੱਲੇ ਇਹਨਾਂ ਨੇ ਨਹੀਂ ਨਿਭਾਈ। ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਕੋਲੇ ਜਾਂ ਕਾਂਗਰਸ ਕੋਲੇ ਇੰਨਾ ਬਹੁਮਤ ਸੀ, ਲੋਕ ਉਹਨਾਂ ਨੇ ਵੀ ਕੁੱਟੇ। ਸੋ ਸਾਡਾ ਪਰਪਸ ਇਹ ਨਹੀਂ ਹੈ, ਸਾਡਾ ਪਰਪਸ ਇਹ ਸੀ ਕਿ ਲੋਕਤੰਤਰ ਬਚਾਉਣਾ ਇਸ ਲਈ ਬਹੁਤ ਜ਼ਰੂਰੀ ਹੈ। ਉਦੋਂ ਲੋਕਤੰਤਰ ਨੂੰ ਬਚਾਉਣ ਦੇ ਲਈ ਵਿਰੋਧੀ ਧਿਰ ਕਿਸੇ ਦੀ ਵੀ ਆਵੇ, ਉਹ ਪੂਰੀ ਸਟਰੋਂਗ ਆਵੇ, ਉਹ ਆਈ ਹੈ। ਔਰ ਅੱਜ ਹਾਲਾਤ ਨੇ ਕਿ ਅੱਜ ਮੋਦੀ ਜੀ ਆਪਣੀ ਮਰਜ਼ੀ ਕਰਨ ਦੇ ਕਾਬਲ ਨਹੀਂ ਰਹੇ। ਸੋ ਇਹ ਮੋਰਚੇ ਦੇ ਹਾਲਾਤ।
ਸੀ ਸੀ I S F ਦੀ ਇੱਕ ਮੁਲਾਜ਼ਮ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ। ਤੁਸੀਂ ਉਹਨੂੰ ਕਿਵੇਂ ਲੈਂਦੇ ਹੋ ਵੀ ਉਹ ਜਿਹੜਾ ਥੱਪੜ ਮਾਰਿਆ ਉਹ ਜਾਇਜ਼ ਮਾਰਿਆ ਜਾਂ ਕੁਲਵਿੰਦਰ ਕੌਰ ਜਿਹੜੀ ਮੁਲਾਜ਼ਮ ਸੀ ਉਹਨੂੰ ਨਹੀਂ ਕਰਨਾ ਚਾਹੀਦਾ ਸੀ, ਕਿਵੇਂ ਲੈਂਦੇ ਹੋ?
ਦੇਖੋ, ਇਹ ਅਸਲ ਤਾਂ ਉੱਥੋਂ ਦੇ ਹਾਲਾਤ ਨੇ, ਉਹ ਦੱਸ ਸਕਦੇ ਨੇ ਕਿਸ ਤਰ੍ਹਾਂ ਬਣੇ ਨੇ। ਜੋ ਮੇਰੇ ਨਾਲ ਹਰਜੀਤ ਗਰੇਵਾਲ ਨੇ ਡਿਬੇਟ ਦੇ ਵਿੱਚ ਕਿਹਾ, ਉਹ ਇਹ ਮੰਨਿਆ ਹੈ ਕਿ ਉੱਥੇ ਰੌਲਾ ਅਸਲ ਦੇ ਵਿੱਚ ਚੈਕਿੰਗ ਨੂੰ ਲੈ ਕੇ ਪਿਆ, ਉਹਦੇ ਪਰਸ ਨੂੰ ਲੈ ਕੇ ਪਿਆ, ਉਹਦੇ ਮੋਬਾਈਲ ਨੂੰ ਰੱਖਣ ਕਰਕੇ ਪਿਆ। ਤਾਂ ਮੈਨੂੰ ਇਹ ਲੱਗਦਾ ਕਿ ਇਹ ਇੱਕ ਐਮਪੀ ਨੂੰ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨੇ ਚਾਹੀਦੇ ਸੀ ਔਰ ਉਹਨੂੰ ਇੱਕ ਰੋਲ ਮਾਡਲ ਦੇ ਤੌਰ ਤੇ ਪੇਸ਼ ਹੋਣਾ ਚਾਹੀਦਾ ਸੀ ਕਿ ਆਹ ਦੇਖੋ, ਮੈਂ ਭਾਵੇਂ ਐਮਪੀ ਬਣ ਗਈ ਹਾਂ, ਮੈਂ ਵੀ ਆਪਦਾ ਪਰਸ ਸਕੈਨਰ ਦੇ ਵਿੱਚ ਦੀ ਲੰਘਾ ਰਹੀ ਹਾਂ। ਇਹ ਉਹਨੇ ਮਤਲਬ ਮੈਨੂੰ ਲੱਗਦਾ ਆਪਦੀ ਐਮਪੀ, ਮੈਂ ਕਿਹਾ ਕੋਈ ਲੜਕੀ ਪਹਿਲਾਂ ਹੀ ਆਪਣੇ ਵਿਵਾਦਾਂ ਦੇ ਨਾਲ ਜਾਣੀ ਜਾਂਦੀ ਹੈ, ਜਿਸ ਤਰ੍ਹਾਂ ਦੀ ਮਰਜ਼ੀ ਉਹ ਬੋਲਦੀ ਹੈ, ਜਿਹੋ ਜਿਹੇ ਮਰਜ਼ੀ ਉਹ ਵਿਵਾਦਤ ਬਿਆਨਬਾਜ਼ੀ ਕਰਦੀ ਹੈ, ਤੇ ਉਹਦੇ ਉਹ ਸੁਭਾਅ ਨੇ ਉੱਥੇ ਹਾਲਾਤ ਪੈਦਾ ਕੀਤੇ ਹੋਣਗੇ। ਉਹਨਾਂ ਹਾਲਾਤਾਂ ਦੇ ਵਿੱਚੋਂ ਉਹ ਘਟਨਾ ਵਾਪਰੀ ਔਰ ਉਹਦੇ ਵਿੱਚੋਂ ਹੀ ਸਾਰੀ ਗੱਲ ਹੋਈ। ਇਹ ਇਹ ਬਾਕੀ ਗੱਲਾਂ ਤਾਂ ਸਾਰੀਆਂ ਮਤਲਬ ਇਹ ਇਹ ਵਧਾਉਣ ਵਾਲੀਆਂ ਗੱਲਾਂ ਨੇ ਕਿ ਜੀ ਉਹਨਾਂ ਨੇ ਐਂ ਕਰਤਾ, ਉਹਨਾਂ ਨੇ ਐਂ ਕਰਤਾ। ਹਕੀਕਤ ਲੜਾਈ ਦਾ ਕਾਰਨ ਉਹਨਾਂ ਦਾ ਸੀ।
ਡੱਲੇਵਾਲ ਸਾਹਿਬ, ਅਹ ਕਿਸਾਨ ਸੰਯੁਕਤ ਮੋਰਚੇ ਨੇ ਕਿਸਾਨਾਂ ਨੂੰ ਨਾਅ- ਨਾਅਰਾ ਦਿੱਤਾ ਕਿ ਕਿਸਾਨ ਸੰਯੁਕਤ ਮੋਰਚਾ ਜਿਹੜਾ ਅਹ, ਗੈਰ ਰਾਜਨੀਤਿਕ ਪਾਰਟੀ ਜਿਹੜੀ ਹੈਗੀ ਆ, ਜਿੰਦਾਬਾਦ ਦੇ ਨਾਅਰੇ ਵੀ ਲਾਉਂਦੇ ਆ।
ਵੀ ਜਿਹੜੇ ਕਿਸਾਨ ਆਗੂ ਆਪਣੇ ਅਹ ਸਾਰੀਆਂ ਪਾਰਟੀਆਂ ਦੇ ਵਿੱਚ ਹੈਗੇ ਆ, ਜਿਹੜੇ ਸਿਆਸੀ ਪਾਰਟੀਆਂ ਦੇ ਘਰੇ ਜਾ ਕੇ ਉਹਨਾਂ ਦੇ ਘਰੇ ਹਾਜ਼ਰੀ ਲਵਾ ਕੇ ਆਉਂਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਐਸਕੇਐਮ ਨਾਨ ਪੋਲੀਟੀਕਲ ਸਾਰਾ ਹੀ ਇਸ ਗੱਲ ਦੇ ਉੱਤੇ ਸਟੈਂਡ ਲੈ ਕੇ ਚੱਲ ਰਿਹਾ ਕਿ ਬਿਲਕੁਲ ਸਾਨੂੰ ਪੋਲਿਟਿਕਸ ਤੋਂ ਦੂਰ ਰਹਿਣ ਦੀ ਲੋੜ ਹੈ, ਕਿਉਂਕਿ ਇਸ- ਜਦੋਂ ਵੀ ਜਥੇਬੰਦੀਆਂ ਬਣੀਆਂ, ਸਟਾਰਟਿੰਗ ਹੋਈ ਹੈ ਯੂਨੀਅਨ ਦੀ, ਉਦੋਂ ਇਸੇ ਕਰਕੇ ਇਹ ਸਿਧਾਂਤ ਰੱਖਿਆ ਗਿਆ ਸੀ ਕਿ ਕਿਸਾਨ ਕਾਂਗਰਸੀ ਵੀ ਹੋ ਸਕਦਾ ਹੈ, ਕਿਸਾਨ ਅਕਾਲੀ ਵੀ ਹੋ ਸਕਦਾ ਹੈ, ਕਿਸਾਨ ਭਾਜਪਾ ਦਾ ਵੀ ਹੋ ਸਕਦਾ ਹੈ, ਕਿਸਾਨ ਆਮ ਆਦਮੀ ਪਾਰਟੀ ਦਾ ਵੀ ਹੋ ਸਕਦਾ ਹੈ, ਕਿਸਾਨ ਹੋਰ ਵੀ ਕਿਸੇ ਦੂਜੀ ਤੀਜੀ ਪਾਰਟੀ ਦਾ ਹੋ ਸਕਦਾ ਹੈ। ਇਸ ਕਰਕੇ ਹਰ ਇੱਕ ਤਰ੍ਹਾਂ ਦੀ ਰਾਜਨੀਤੀ ਤੋਂ ਅਹ, ਜਥੇਬੰਦੀ ਦੂਰ ਰਹੇਗੀ। ਸੈਕੰਡ ਇਹ ਸੀਗਾ ਕਿ ਹਰ ਤਰ੍ਹਾਂ ਦੀ ਧਾਰਮਿਕ ਵਿਵਾਦਾਂ ਤੋਂ ਦੂਰ ਰਹੇਗੀ, ਕਿਉਂਕਿ ਸਾਡੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਵੀ ਕਿਸਾਨੀ ਕਰਦੇ ਹੋ ਸਕਦੇ ਨੇ, ਹਿੰਦੂ ਕਮਿਊਨਿਟੀ ਦੇ ਲੋਕ ਵੀ ਕਿਸਾਨੀ ਕਰਦੇ ਹੋ ਸਕਦੇ ਨੇ, ਕ੍ਰਿਸਚਨ ਜਾਂ ਸਿੱਖ ਵੀ ਕਿਸਾਨੀ ਕਰਦੇ ਨੇ। ਸੋ ਜਿਹੜੇ ਜਿਹੜੇ ਇਲਾਕੇ ਜਿਵੇਂ ਜਿਵੇਂ ਦੀ ਕਿਸੇ ਦੀ ਬਹੁ ਗਿਣਤੀ ਹੈ, ਉੱਥੇ ਉੱਥੇ ਉਹਨਾਂ ਦਾ ਗਿਣਤੀ ਨਜ਼ਰ ਆਉਂਦੀ ਹੈ। ਤਾਂ ਉਹ ਉਹ ਦੋਨਾਂ ਗੱਲਾਂ ਦੇ ਉੱਤੇ ਜਥੇਬੰਦੀ ਨੇ ਪਹਿਰਾ ਦਿੱਤਾ ਹੈ। ਅਸੀਂ ਅੱਜ ਵੀ ਇਹ ਤੇ ਪਹਿਰਾ ਦਿੱਤਾ, ਮੈਂ ਬਿਆਨ ਦੇ ਕੇ ਬਕਾਇਦਾ ਕਿਹਾ, ਪਰ ਜੇ ਕਿਸੇ ਕਿਸੇ ਥਾਂ ਦੇ ਉੱਤੇ ਕੋਈ ਆਗੂ ਕਰਦਾ ਹੈ ਤਾਂ ਉਹਨੂੰ ਸਜ਼ਾ ਮਤਲਬ ਜਥੇਬੰਦੀ ਦਿੰਦੀ ਹੈ, ਉਹਨੂੰ ਮਤਲਬ ਜਥੇਬੰਦੀ ਦੇ ਬਾਹਰ ਦਾ ਰਾਹ ਵਿਖਾਇਆ।
ਤੁਸੀਂ ਆਪ ਹੁਣੇ ਕਿਹਾ ਕਿ ਬਾਰਾਂ ਸੌ ਮੀਟਰ ਤੇ ਪਾਣੀ, ਬਾਰਾਂ ਸੌ ਫੁੱਟ ਤੇ ਪਾਣੀ ਚਲਾ ਗਿਆ ਹੈ। ਵੀ ਬਾਰਾਂ ਸੌ ਫੁੱਟ ਤੇ ਚਲਾ ਗਿਆ, ਕਈ ਪਿੰਡ ਤਾਂ ਡਰਾਈ ਏਰੀਆ ਵੀ ਕਰਾਰ ਦੇ ਦਿੱਤੇ ਆ। ਫਿਰ ਤੁਹਾਡਾ ਯੂਨੀਅਨ ਦਾ ਕੀ ਵਿਜ਼ਨ ਹੈ ਉਹ ਪਾਣੀ ਨੂੰ ਰੋਕਣ ਵਾਸਤੇ?
ਹਾਂ, ਦੇਖੋ, ਸਾਡਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਇਹਨੂੰ ਆਮ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਲੜਾਈ ਐਮਐਸਪੀ ਦੀ ਲੜਾਈ, ਜਦੋਂ ਅਸੀਂ ਕਹਿੰਦੇ ਹਾਂ ਨਾ ਜੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਲੜਾਈ, ਉਦੋਂ ਉਹਨੂੰ ਲੋਕ ਸੀਮਿਤ ਕੇਵਲ ਕਿਸਾਨ ਤੱਕ ਕਰ ਲੈਂਦੇ ਆ। ਅਗਰ ਐਮਐਸਪੀ ਦੀ ਗਰੰਟੀ ਹੋਏਗੀ ਸਾਰੀਆਂ ਫਸਲਾਂ ਤੇ, ਤਾਂ ਜਿਹੜਾ ਸਾਡਾ ਨਰਮਾ ਅੱਜ ਐਮਐਸਪੀ ਉਹਦੀ ਅਠਾਹਠ ਸੌ ਹੋਵੇ ਤੇ ਵਿਕ ਜੇ ਉਹ ਪੰਤਾਲੀ ਸੌ ਨੂੰ ਜਾਂ ਪੰਜ ਹਜ਼ਾਰ ਨੂੰ, ਤਾਂ ਲੋਕ ਦੁਬਾਰਾ ਨਰਮਾ ਕਿਉਂ ਬੀਜਣਗੇ? ਲੋਕ ਝੋਨਾ ਹੀ ਲਾਉਣਗੇ। ਜੇਕਰ ਮੂੰਗੀ ਦਾ ਰੇਟ ਅਠੱਤਰ ਸੌ ਰੁਪਈਆ ਹੋਵੇ, ਵਿਕ ਜੇ ਉਹ ਪੰਤਾਲੀ ਸੌ ਨੂੰ ਜਾਂ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਨੂੰ, ਲੋਕ ਮੂੰਗੀ ਦੁਬਾਰਾ ਕਿਉਂ ਬੀਜਣਗੇ? ਲੋਕ ਝੋਨਾ ਹੀ ਲਾਉਣਗੇ। ਇਸੇ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਆ ਕਿ ਜੇ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜੇ, ਸਾਰੀਆਂ ਐਮਐਸਪੀ ਤੇ ਵਿਕਣੀਆਂ ਸ਼ੁਰੂ ਹੋ ਜਾਣ, ਡਾਈਵਰਸਿਫਿਕੇਸ਼ਨ ਆਪਣੇ ਆਪ ਆਵੇ, ਤਾਂ ਕਿ ਪੰਜਾਬ ਦੇ ਅੰਦਰ ਜਿਹੜਾ ਅੱਜ ਪਾਣੀ ਦਾ ਵੱਡਾ ਸੰਕਟ ਬਣਨ ਜਾ ਰਿਹਾ, ਉਹਦੇ ਤੋਂ ਪੰਜਾਬ ਨੂੰ ਬਚਾਇਆ ਜਾ ਸਕੇ। ਸੋ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈ, ਹਰ ਇੱਕ ਵਰਗ ਦੀ ਹੈ। ਜਿਹਨੇ ਕੱਲ ਨੂੰ ਧਰਤੀ ਹੇਠਲਾ ਪਾਣੀ ਵਰਤਣਾ, ਇਹ ਉਹਦੀ ਵੀ ਹੈ। ਜਿਹੜਾ ਪਾਣੀ ਪ੍ਰਤੀ ਚਿੰਤਤ ਹੈ, ਇਹ ਉਹਦੀ ਵੀ ਹੈ। ਉਹਨਾਂ ਨੂੰ ਸਾਰਿਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ ਹੈ।
Thank you.
ਧੰਨਵਾਦ।